ਬੀਤੀ ਰਾਤ ਫਿਲੌਰ ਦੇ ਪਿੰਡ ਖਾਨਪੁਰ ਦਾ ਇੱਕ ਵਿਅਕਤੀ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਵੱਲ ਜਾ ਰਿਹਾ ਸੀ ਤਾਂ ਕੋਈ ਅਣਪਛਾਤਾ ਵਾਹਨ ਉਸ ਨੂੰ ਸਾਈਡ ਮਾਰ ਗਿਆ, ਜਿਸ ਕਾਰਨ ਚਾਲਕ ਗੰਭੀਰ ਹਾਲਤ ਵਿੱਚ ਜ਼ਖਮੀ ਹੋ ਗਿਆ। ਲੋਕਾਂ ਨੇ ਉਸ ਨੂੰ ਚੁੱਕ ਕੇ ਪਹਿਲਾਂ ਅੱਪਰੇ ਵਿਖੇ ਹਸਪਤਾਲ ਲੈ ਗਏ। ਉੱਥੇ ਡਾਕਟਰਾਂ ਨੇ ਉਸ ਨੂੰ ਫਿਲੌਰ ਸਿਵਲ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਮ੍ਰਿਤਕ ਦੀ ਪਹਿਚਾਣ ਅਰਜਨ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਖਾਨਪੁਰ ਫਿਲੌਰ ਵਜੋਂ ਹੋਈ। ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਥਾਣੇਦਾਰ ਚਮਨ ਲਾਲ ਹਸਪਤਾਲ ਪੁੱਜੇ ਅਤੇ ਵਾਰਸਾਂ ਦੇ ਬਿਆਨ ਲੈ ਕੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਕਿਹਾ, ਵਾਹਨ ਮਾਰਨ ਵਾਲੇ ਚਾਲਕ ਦੀ ਤਲਾਸ਼ ਕੀਤੀ ਜਾਵੇਗੀ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਪ੍ਰਦੀਪ ਸਿੰਘ ਨਾਂ ਆ ਬਾਈ ਮੇਰਾ।
ਹਾਂਜੀ।
ਐਕਸੀਡੈਂਟ ਹੋਇਆ ਭਾਜੀ ਇੱਥੇ ਖਾਨਪੁਰ ਰੋਡ ਦੇ ਕੋਲ।
ਜੀ ਜੀ।
ਅਸੀਂ ਮੋਟਰਸਾਈਕਲ ਤੇ ਚੱਕ ਕੇ ਲੈ ਆਏ ਅੱਪਰੇ।
ਜੀ।
ਬੰਦਾ ਖਤਮ ਸੀਗਾ।
ਜੀ।
ਅੱਪਰੇ ਵਾਲੇ ਨੇ ਇੰਨੀ ਗੱਲ ਨਹੀਂ ਕਹੀ ਕਿ ਬੰਦਾ ਖਤਮ ਹੈ, ਡੈੱਡ ਬੋਡੀ ਲੈ ਜਾਓ, ਜਾ ਕੇ ਸੰਸਕਾਰ ਕਰ ਲਓ।
ਹਾਂਜੀ।
ਉਹ ਕਹਿੰਦੇ ਬੰਦਾ ਜੀਂਦਾ ਆ, ਫਿਲੌਰ ਲੈ ਕੇ ਜਾਓ, ਉੱਥੇ ਜਾ ਕੇ ਇਲਾਜ ਕਰਾਓ, ਠੀਕ ਹੋ ਜਾਊਗਾ ਬੰਦਾ।
ਬੰਦਾ ਉੱਥੇ ਮੌਕੇ ਤੇ ਡੈਡ ਹੋ ਗਿਆ।
ਬੰਦਾ ਖਤਮ ਸੀਗਾ, ਸਾਨੂੰ ਪਤਾ ਭਾਜੀ।
ਉਹਨਾਂ ਨੇ ਅਣਗਹਿਲੀ ਇਹ ਕਿਉਂ ਕਿ- ਇੰਨੀ ਕੀਤੀ ਆ?
ਉੱਥੇ ਡਾਕਟਰ ਹੀ ਨਹੀਂ ਸੀ ਭਾਜੀ।
ਭਾਜੀ ਹੱਥ ਹੀ ਨਹੀਂ ਪਾਏ ਉਹਨਾਂ ਨੇ, ਹੱਥ ਹੀ ਨਹੀਂ ਪਾਏ।
ਭਾਜੀ ਵੀਹ ਮਿੰਟ ਮੋਟਰਸਾਈਕਲ ਤੇ ਅਸੀਂ ਬੋਡੀ ਲੈ ਕੇ ਖੜੇ ਰਹੇ ਹਾਂ ਵੀਹ ਮਿੰਟ।
ਵੀਹ ਮਿੰਟ ਮੋਟਰਸਾਈਕਲ ਤੇ ਬੋਡੀ ਫੜ ਕੇ
ਉਹਨਾਂ ਨੇ ਸਟ੍ਰੈਚਰ ਨਹੀਂ ਦਿੱਤੀ ਸਾਨੂੰ ਕਿ ਬੋਡੀ ਲੰਮੀ ਪਾ ਲਓ।
ਹਾਂ ਹਾਂ।
ਉਹ ਸਾਨੂੰ ਬੰਦੇ ਦਾ ਨਾਂ ਕੀ ਆ, ਬੰਦੇ ਦੇ ਘਰ ਦੇ ਕੌਣ ਆ, ਨੰਬਰ, ਮੋਟਰਸਾਈਕਲ ਕਿਹਦਾ ਆ, ਕੱਚ ਵੱਜੀ ਆ, ਐਕਸੀਡੈਂਟ ਕਿੱਥੇ ਆ।
ਹਾਂ ਹਾਂ। ਮਤਲਬ ਉਹਦੀ ਜਾਨ ਨਹੀਂ ਬਚਾਈ
ਉਹਦੀ ਜਾਨ ਨਹੀਂ ਬਚਾਈ। ਹੁਣ ਸਾਨੂੰ ਕੀ ਪਤਾ ਰਾਹਗੀਰ ਤੇ ਅਸੀਂ ਤਾਂ ਚੱਕ ਕੇ ਲੈ ਕੇ ਗਏ ਆ ਭਾਈ।
ਹਾਂ।
ਸਾਡੇ ਦੇ ਨਿਆਣੇ ਆ, ਅਸੀਂ ਕੀ ਪਤਾ ਸਾਨੂੰ ਕੀ ਨਾਮ ਆ ਬੰਦੇ ਦਾ।
ਸਰਕਾਰ ਕਹਿ ਰਹੀ ਆ ਪੇਸ਼ੈਂਟ ਹੋਵੇ, ਜ਼ਖਮੀ ਹੋਵੇ, ਉਹਨੂੰ ਹਸਪੀਟਲ ਤੱਕ ਪਹੁੰਚਾਓ, ਪਰ ਤੁਹਾਡੇ ਨਾਲ ਵੀ ਅਜੇ ਪ੍ਰੋਪਰ ਉਹਨਾਂ ਨੇ ਅੱਛਾ ਵਤੀਰਾ ਨਹੀਂ ਕੀਤਾ।
ਹਾਂਜੀ ਭਾਜੀ। ਉਹ ਬੰਦ ਹੀ ਕਰਨਾ ਚਾਹੀਦਾ ਭਾਜੀ ਅੱਪਰੇ ਵਾਲਾ।
ਹਾਂ
ਆ ਮੈਂ ਵੀਡੀਓ ਭਾਈ ਉੱਥੇ ਬਣਾਈ ਆ ਅੱਪਰੇ ਦੀ। ਹੁਣ ਇਸ ਟਾਈਮ ਅਸੀਂ ਸਿਵਲ ਹਸਪੀਟਲ ਫਿਲੌਰ ਖੜੇ ਆ ਤੇ ਜੋ ਵੀ ਇੱਥੇ ਦੇਖੋ, ਇਹਨਾਂ ਨੇ ਆ ਕੇ ਇਹਨਾਂ ਨੇ ਉਹਦੀ ਡੈਥ ਹੋ ਗਈ ਆ ਕਿ
ਹਾਂ। ਬੋਡੀ ਇੱਥੇ ਜਮ੍ਹਾਂ ਕਰਾਤੀ।
ਫਿਲੌਰ ਸਰ ਅਸੀਂ ਇਸ ਕਰਕੇ ਆਏ ਆ ਕਿ ਇੱਥੇ ਆ ਕੇ ਬੰਦੇ ਸਾਨੂੰ ਦੱਸ ਦੇਣ ਕਿ ਬੰਦਾ ਮਰ ਚੁੱਕਾ ਹੈ, ਜਾ ਕੇ ਸੰਸਕਾਰ ਕਰ ਲਓ।
ਡੈਥ ਆ ਕੇ ਸਾਨੂੰ ਦੱਸ ਦੇਣ ਕਿ ਬੰਦੇ
ਇੰਨੀ ਗੱਲ ਅੱਪਰੇ ਵਾਲੇ ਨਹੀਂ ਕਹਿ ਸਕਦੇ।
ਕਿੱਥੇ ਦਾ ਰਹਿਣ ਵਾਲਾ ਵਿਅਕਤੀ?
ਅੱਪਰੇ ਦਾ ਹੈਗਾ ਭਾਜੀ।
ਇਹ ਅੱਪਰੇ ਦਾ ਜੀ, ਅੱਪਰੇ ਦਾ।
ਪਰ ਕੀ ਨਾਂ ਆ ਉਹਦਾ?
ਨਾ ਨਾ ਨਹੀਂ
ਨਹੀਂ, ਨਾਂ ਦਾ ਨਹੀਂ ਪਤਾ,
ਨਾਂ ਨਹੀਂ ਪਤਾ।
ਸਾਨੂੰ ਪਤਾ।
ਉਹਨਾਂ ਦੇ ਘਰ ਦੇ ਹੈਗੇ ਨਾਲ ਹੀ ਆਏ, ਉਹਦੀ ਵਾਈਫ ਆਈ ਆ, ਉਹਦੇ ਬੇਟਾ ਆਇਆ, ਉਹਦੀ ਨੌ ਬੇਟੀ ਆਈ ਆ, ਸਾਰੇ ਆ ਗਏ ਵੀਰ।
ਠੀਕ thank you, ਓਕੇ, ਸ਼ੁਕਰੀਆ।
ਹਾਂਜੀ।
ਸਰ ਜੀ, ਮੇਰਾ ਨਾਮ ਹੈ ਜੀ ਪਾਇਲਟ ਅਭਿਸ਼ੇਕ ਕੁਮਾਰ। ਮੈਂ ਸੀਐਸਸੀ ਅੱਪਰੇ ਵਾਲੀ ਗੱਡੀ ਤੇ ਡਿਊਟੀ ਕਰ ਰਿਹਾ ਜੀ।
ਹਾਂਜੀ।
ਇਹ ਸਰ ਜੀ ਸਾਨੂੰ ਕਾਲ ਆਈ ਸੀ ਜੀ ਸੀਐਸਸੀ ਅੱਪਰੇ ਤੋਂ, ਮਰੀਜ਼ ਰੈਫਰ ਹੈ ਸਿਵਲ ਹਸਪਤਾਲ ਫਿਲੌਰ ਵਾਸਤੇ, ਜੋ ਕਿ ਐਕਸੀਡੈਂਟ ਕੇਸ ਕਹਿ ਰਹੇ ਸੀ ਇਹ।
ਇਹੀ ਹਾਂਜੀ। ਜੀ ਜੀ।
ਤੇ ਜਦੋਂ ਸਰ ਆਪਾਂ ਜਾ ਕੇ ਪੇਸ਼ੈਂਟ ਬੋਰਡ ਕੀਤਾ, ਉਹਨਾਂ ਦਾ ਅਟੈਂਡੈਂਟ ਆਇਆ ਤੇ ਆਪਾਂ ਲੈ ਕੇ ਇੱਥੇ ਨੂੰ ਆ ਗਏ।
ਅੱਛਾ ਜੀ।
ਤੇ ਤੇ ਇਹ ਸਾਰੇ ਮੂਵਮੈਂਟ ਜੀ ਕਰ ਰਹੇ ਸੀ, ਆਪਾਂ ਨੂੰ ਇਹ ਤਾਂ ਪਤਾ ਨਹੀਂ ਵੀ ਆਪਾਂ ਡੈਡ ਕਲੀਅਰ ਕਰ ਨਹੀਂ ਸਕਦੇ, ਤੇ ਉਸ ਜਿਵੇਂ ਵੀ ਸੀਨ ਗਰਮ ਹੋਣ ਕਰਕੇ ਉਹ ਸਾਨੂੰ ਕਹਿੰਦੇ ਵੀ ਲੈ ਜਾਓ ਤੁਸੀਂ ਦਵਾ ਦਵਾ।
ਡੈਡ ਸੀਗਾ? ਠੀਕ ਹੈ, ਫਿਲੌਰ ਲਿਆਂਦਾ ਹੈ?
ਹਾਂਜੀ, ਫਿਲੌਰ ਲੈ ਆਂਦਾ ਜੀ ਆਪਾਂ।
ਠੀਕ ਹੈ, ਬਰੋਡ ਡੈਡ ਆਇਆ?
ਹਾਂਜੀ, ਇੱਥੇ ਕਹਿੰਦੇ ਬਹੁਤ ਡੈਡ ਹੈ ਜੀ, ਡਾਕਟਰ ਸਾਹਿਬ ਡੈਡ ਕੀਤਾ, ਹਾਂਜੀ।
ਠੀਕ ਹੈ, thank
ਇੱਕ ਪੇਸ਼ੈਂਟ ਬਰੋਡ ਡੈਡ ਰਿਸੀਵ ਕੀਤਾ ਐਮਰਜੈਂਸੀ ਦੇ ਵਿੱਚ।
ਹਾਂਜੀ।
ਤੇ ਪੇਸ਼ੈਂਟ ਦਾ ਕੋਈ ਰੋਡ ਸਾਈਡ ਐਕਸੀਡੈਂਟ ਕਹਿੰਦੇ ਕਿ ਖਾਨਪੁਰ ਅਪਰਾ ਨੇੜੇ ਹੋਇਆ ਹੈ।
ਜੀ ਜੀ।
ਤੇ ਪੇਸ਼ੈਂਟ ਜਦੋਂ ਸਾਡੇ ਕੋਲ ਆਇਆ ਤਾਂ ਬਰੋਡ ਡੈਡ ਸੀਗਾ। ਤੇ ਪੇਸ਼ੈਂਟ ਦਾ ਨਾਮ ਅਰਜੁਨ ਸਿੰਘ ਹੈ, ਸਨ of Mahinder Singh, ਅਹ ਵਾਸੀ ਇਹ ਅਪਰਾ ਦੇ ਨੇ ਤੇ ਪੰਜਾਹ ਸਾਲ ਦੀ ਉਮ- ਕਰੀਬ ਉਮਰ ਹੈ ਇਹਨਾਂ ਦੀ।
ਜੀ ਜੀ।
ਤੇ ਪੁਲਿਸ ਨੂੰ ਇਤਲਾਹ ਕਰਤੀ ਹੈ, ਬਾਕੀ ਕਾਰਵਾਈ ਅੱਗੇ ਕਰਦੇ ਆ।